ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਭਾਜਪਾ ਨੂੰ ਮਿਲੀ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਸਮਰਾਲਾ ਵਿਖੇ ਭਾਜਪਾ ਸਮਰਾਲਾ ਦੀ ਟੀਮ ਵੱਲੋਂ ਸਮਰਾਲਾ ਦੇ ਮੇਨ ਚੌਂਕ ਵਿੱਚ ਲੱਡੂ ਵੰਡੇ ਗਏ ਅਤੇ ਢੋਲ ਤੇ ਭੰਗੜੇ ਪਾਏ ਗਏ। ਇਸ ਮੌਕੇ ਭਾਜਪਾ ਸਮਰਾਲਾ ਦੀ ਸਮੂਹ ਟੀਮ ਮੌਜੂਦ ਰਹੀ ਅਤੇ ਮਿਲ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਜਪਾ ਦੇ ਨਾਅਰੇ ਲਗਾਏ ਗਏ। ਇਸ ਮੌਕੇ ਭਾਜਪਾ ਨੇਤਾਵਾਂ ਦਾ ਕਹਿਣਾ ਸੀ ਕਿ ਕੁਝ ਮਹੀਨੇ ਪਹਿਲਾਂ ਹਰਿਆਣਾ ਅਤੇ ਮਹਾਰਾਸ਼ਟਰ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਸੀ ਤੇ ਅੱਜ ਦਿੱਲੀ ਵਿੱਚ ਪੂਰੇ 27 ਸਾਲ ਬਾਅਦ ਇਤਿਹਾਸਕ ਜਿੱਤ ਭਾਜਪਾ ਨੇ ਹਾਸਲ ਕੀਤੀ ਹੈ।
ਮੰਡਲ ਪ੍ਰਧਾਨ ਸ਼ਹਿਰੀ ਸਮਰਾਲਾ ਤੋਂ ਭਾਰਤੀ ਜਨਤਾ ਪਾਰਟੀ।
ਔਰ ਦਿੱਲੀ ਬੀਜੇਪੀ ਜਿੱਤੀ ਆ, 27 ਸਾਲ ਬਾਅਦ ਜਿੱਤੀ ਆ, ਕੀ ਕਹੋਗੇ?
ਇਸ ਬਾਰੇ ਅਸੀਂ ਇਹੀ ਕਹਿੰਦੇ ਹਾਂ ਜੀ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਘਮੰਡ ਸੀ, ਉਹ ਚਕਨਾ ਚੂਰ ਹੋ ਚੁੱਕਿਆ। ਜੋ ਕੇਜਰੀਵਾਲ ਜੀ ਨੇ ਉੱਥੇ ਕੁਝ ਵੀ ਨਹੀਂ ਕੀਤਾ, ਉਹ ਸਾਰਾ ਕੁਝ ਹੁਣ ਭਾਰਤੀ ਜਨਤਾ ਪਾਰਟੀ ਦੀ ਬਹੁਤ ਵਧੀਆ ਬਹੁਮਤ ਨਾਲ ਅਸੀਂ ਜਿੱਤ ਹਾਸਲ ਕੀਤੀ ਹੈ ਔਰ 2027 ਵਿੱਚ ਅਸੀਂ ਪੰਜਾਬ ਵਿੱਚ ਪੂਰੀ ਤਿਆਰੀ ਦੇ ਨਾਲ ਆਪਣੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਹਾਂ।
ਤੇ ਪੰਜਾਬ ਦੇ ਵਿੱਚ ਕੀ ਹੋਏਗਾ ਨੈਕਸਟ ਸਟੈਪ, ਤੁਹਾਨੂੰ ਕੀ ਲੱਗਦਾ ਵਾ?
ਦੇਖੋ ਜੀ, ਪੰਜਾਬ ਲਈ ਅਸੀਂ ਬਹੁਤ ਹੀ ਵਧੀਆ, ਉੱਪਰ ਹਾਈ ਕਮਾਂਡ ਨੇ ਬਹੁਤ ਵਧੀਆ ਵਧੀਆ ਨੀਤੀਆਂ ਤਿਆਰ ਕੀਤੀਆਂ ਗਈਆਂ ਨੇ। ਉਹ ਨੀਤੀਆਂ ਇਸ ਬਾਰੇ ਦੱਸਿਆ ਜਾਏਗਾ, ਕਿਸਾਨਾਂ ਬਾਰੇ ਬਹੁਤ ਵਧੀਆ ਸੋਚਿਆ ਗਿਆ। ਇਸ ਕਰਕੇ ਪੰਜਾਬ ਦੀ 2027 ਚ ਅਸੀਂ ਬਹੁਤ ਹੀ ਵਧੀਆ ਵਧੀਆ ਵੱਡੇ ਬਹੁਮਤ ਨਾਲ ਅਸੀਂ ਆਪਣਾ ਬਣਾਵਾਂਗੇ ਸਰਕਾਰ।
ਲੱਗਦਾ ਤੁਹਾਨੂੰ ਕਿ ਪੰਜਾਬ ਆ ਜਿਹੜਾ ਇੰਡੀਪੈਂਡੈਂਟ ਬੀਜੇਪੀ ਲੜ ਸਕਦੀ ਹੈ?
ਬਿਲਕੁਲ ਲੜ ਸਕਦੀ ਹੈ ਜੀ, ਪੰਜਾਬ 'ਚ ਲੜੇਗੀ। ਤੁਸੀਂ ਦੇਖਿਆ ਹੀ ਹੈ ਇਸ ਵਾਰ VOTING percent ਕਿੰਨੀ ਪਰਸੈਂਟ ਵਧੀ ਹੈ ਮੈਂਬਰ ਆਫ ਪਾਰਲੀਮੈਂਟ ਦੀ। ਤੁਸੀਂ ਆਪੇ ਦੇਖਿਆ, 18 28% VOTING percent ਹੋ ਗਈ ਹੈ ਬੀਜੇਪੀ ਦੀ।
ਮੇਰਾ ਨਾਮ ਰਜਤ ਫੁੱਲਰ ਹੈ, ਯੁਵਾ ਮੋਰਚਾ ਦਾ ਪ੍ਰਧਾਨ, ਹਲਕਾ ਸਮਰਾਲਾ।
ਬੀਜੇਪੀ ਦੀ ਜਿੱਤ ਤੇ ਦਿੱਲੀ ਦੀ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਕੀ ਕਹੋਗੇ?
ਸਾਰੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਪਾਰਟੀ ਜਿਹੜੀ ਦੇਸ਼ ਦੀ ਲੋਕਪ੍ਰਿਯ ਪਾਰਟੀ ਹੈ, ਦਿੱਲੀ ਦੀ ਜਿੱਤ ਇਹ ਦਰਸਾਉਂਦੀ ਹੈ ਕਿ ਬੀਜੇਪੀ ਪਾਰਟੀ ਜਿਹੜੀ ਲੋਕਾਂ ਦੇ ਹਿੱਤ ਦੀ ਗੱਲ ਕਰਦੀ ਹੈ, ਲੋਕਾਂ ਦੇ ਭਲਾਈ ਦੀ ਗੱਲ ਕਰਦੀ ਹੈ, ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ ਦੀ ਸਰਕਾਰ ਤੁਸੀਂ ਦੇਖ ਹੀ ਰਹੇ ਹੋ, ਉਹਨਾਂ ਨੇ 10 ਸਾਲ ਦੇ ਵਿੱਚ ਉੱਥੇ ਕੀ ਕੀਤਾ, ਕੀ ਨਹੀਂ ਕੀਤਾ। ਘੁਟਾਲੇ ਹੀ ਹੋਏ ਨੇ, ਤਰੱਕੀ ਤਾਂ ਦੇਖੀ ਨਹੀਂ। ਬੀਜੇਪੀ ਦਾ ਜਿਹੜਾ ਕੰਮ ਹੈ, ਇਸ ਤੋਂ ਪਹਿਲਾਂ ਹਰਿਆਣੇ ਦੀ ਜਿੱਤ, ਹੁਣ ਦਿੱਲੀ ਦੀ ਜਿੱਤ। ਇਸ ਤੋਂ ਬਾਅਦ ਮੈਂ ਇਹੀ ਕਹੂੰਗਾ 2027 ਦੇ ਵਿੱਚ ਪੰਜਾਬ ਵਾਸੀਆਂ ਨੂੰ ਵੀ ਤੁਸੀਂ ਬੀਜੇਪੀ ਦਾ ਕੰਮ ਦੇਖ ਕੇ ਵੀ ਪੰਜਾਬ ਨੂੰ ਜਿਤਾਓ, ਪੰਜਾਬ ਦੇ ਵਿੱਚ ਬੀਜੇਪੀ ਲਿਆਓ ਤੇ ਪੰਜਾਬ ਦਾ ਭਵਿੱਖ ਸੁਧਾਰੋ। ਜਿਹੜੀ ਇੱਥੇ ਸਰਕਾਰ ਕੇਜਰੀਵਾਲ ਸਾਹਿਬ ਦੀ ਪੰਜਾਬ ਦੇ ਵਿੱਚ ਹੈ, ਉਹਨਾਂ ਨੇ ਕੀ ਵਧਾਇਆ? ਸਿਰਫ ਨਸ਼ਾ ਵਧਾਇਆ ਤੇ ਘੁਟਾਲੇ ਵਧਾਏ ਨੇ। ਬੀਜੇਪੀ ਇੱਕੋ ਇੱਕ ਸਰਕਾਰ ਹੈ ਜਿਹੜੀ ਦੇਸ਼ ਭਲਾਈ ਦੀ ਗੱਲ ਕਰਦੀ ਹੈ ਤੇ ਲੋਕ ਹਿੱਤ ਦੀ ਗੱਲ ਕਰਦੀ ਹੈ। ਬਸ ਬੀਜੇਪੀ ਨੂੰ ਜਿਤਾਓ ਤੇ ਦੇਸ਼ ਦਾ ਵਿਕਾਸ ਕਰੋ। ਜੈ ਸ਼੍ਰੀ ਰਾਮ।
26 ਦੇ ਵਿੱਚ ਜਿਹੜੇ ਐਮਸੀ ਦੇ ਇਲੈਕਸ਼ਨ ਆ ਰਹੇ ਆ, ਉਹਦੇ ਲਈ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ?
ਤਿਆਰੀ ਜਿਹੜੀ ਸਾਡੀ ਹਾਈ ਕਮਾਂਡ ਦੀ ਜੋ ਨੀਤੀਆਂ ਨੇ, ਉਹਦੇ ਮੁਤਾਬਕ ਅਸੀਂ ਪੂਰਾ ਕੰਮ ਕਰ ਰਹੇ ਹਾਂ। ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਲੀਡਰ ਨੇ, ਉਹਨਾਂ ਨੇ ਜਿਹੜੇ ਐਮਸੀ ਦੇ ਬਤੌਰ ਇੱਕ ਲਿਸਟ ਤਿਆਰ ਕੀਤੀ ਹੈ। ਜਿਹੜਾ ਕਾਬਲ ਵਰਕਰ ਹੋਊਗਾ, ਜਿਹੜਾ ਆਪਣੇ ਸ਼ਹਿਰ ਦੀ ਸੋਚਦਾ ਹੋਊਗਾ, ਉਹਨੂੰ ਆਪਾਂ ਪਹਿਲੇ ਤੌਰ ਤੇ ਲੈ ਕੇ ਆਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।